ਸਾਰੇ ਦੋਸਤਾਂ ਨੂੰ ਸਤਿ ਸ੍ਰੀ ਅਕਾਲ। ਦੋਸਤੋ, ਅੱਜ ਇੱਕ ਹੋਰ ਨਵੀਂ ਵੀਡੀਓ ਲੈ ਕੇ ਆਪਾਂ ਹਾਜ਼ਰ ਹੋਏ ਹੈਗੇ ਤੇ ਅੱਜ ਆਪਾਂ ਲੈ ਕੇ ਆਏ ਟਰੈਕਟਰ ਸੋਨਾਲੀਕਾ DI 60 ਦਾ ਟਰੈਕਟਰ ਹੈਗਾ ਤੇ ਇਹ ਟਰੈਕਟਰ ਵਿਕਾਊ ਹੈਗਾ। ਜੇ ਵੀਰ ਨੇ ਵੇਚਣਾ ਹੈਗਾ ਟਰੈਕਟਰ ਤੇ ਆਪਾਂ ਵੀਰ ਨਾਲ ਗੱਲਬਾਤ ਵੀ ਕਰਵਾਵਾਂਗੇ ਤੁਹਾਡੇ ਨਾਲ ਤੇ ਚਲਾਉਣਾ ਵੀਡੀਓ। ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ।
ਕਿਹੜਾ ਟਰੈਕਟਰ ਆਪਣਾ, ਕਿਹੜਾ ਮਾਡਲ ਆ ਵੀਰੇ?
ਸੋਨਾਲੀਕਾ 60 ਦਾ ਟਰੈਕ ਆ ਜੀ।
ਹਾਂਜੀ।
14 ਮਾਡਲ ਆ ਜੀ।
ਹਾਂਜੀ।
ਤੇ ਜੀ ਨਾਲ ਦੇ ਟਾਇਰ ਆ ਗਏ।
ਨਾਲ ਦੇ ਟਾਇਰ ਹੈਗੇ।
ਹਾਂਜੀ।
ਤੇ ਵੀ ਟਾਇਰ ਟੂਰ ਕਿੰਨੇ ਕੁ ਪਰਸੈਂਟ ਹੈਗੇ?
ਟਾਇਰ ਹੋਣਗੇ ਅੱਧੇ ਕੁ ਜੀ ਵੀਰ ਜੀ।
ਅੱਧੇ 50% ਹੈਗੇ ਟਾਇਰ।
ਹਾਂਜੀ।
ਤੇ ਕਿਹੜਾ ਮਤਲਬ ਡੈਕ ਡੁੱਕ ਲੱਗਿਆ ਵਾ, ਇਹ ਸਪੀਕਰ ਸਪੂਕਰ ਲੱਗੇ ਵੇ, ਨਾਲ ਹੀ ਦੇਵੇਂਗਾ?
ਸਾਰੀ ਅਸੈਸਰੀ ਨਾਲ ਹੀ ਦੇਵਾਂਗੇ ਜੀ।
ਨਾਲ ਹੀ ਆ, ਵੇਟ ਵੀ ਲੱਗੇ ਵੇ ਆ?
ਹਾਂਜੀ।
ਸਾਰਾ ਕੁਝ ਨਾਲ ਹੀ।
ਅਸੈਸਰੀ ਹੈਗੀ ਆ ਜੀ।
ਠੀਕ ਆ।
ਟਾਇਰ ਦੇ।
ਠੀਕ ਹੈ।
ਓਨੀ ਨਾਲ ਹੀ ਦਿੱਤੀ ਜਾਊਗੀ।
ਨਾਲ ਦਿੱਤੀ ਜਾਊਗੀ ਅਸੈਸਰੀ।
ਹਾਂਜੀ।
ਤੇ ਇਹ ਕੀ ਰੇਟ ਰੂਟ ਮੰਗਿਆ ਆਪਾਂ ਇਹਦਾ?
ਇਹਦਾ ਜੀ 4,45,000 ਰੁਪਿਆ ਰੇਟ ਹੈ ਜੀ।
4,45,000 ਰੁਪਏ ਰੇਟ ਮੰਗਦੇ ਇਹਦਾ।
ਹਾਂਜੀ।
ਤੇ ਘੱਟ ਵੱਧ ਹੋ ਜਾਊਗਾ?
ਮੌਕੇ ਤੇ ਮਾਣ ਤਾਨ ਕਰ ਦਾਂਗੇ ਜੀ।
ਕਰ ਦੋਗੇ ਮਾਣ ਤਾਨ?
ਹਾਂਜੀ।
ਤੇ ਇਹ ਮਤਲਬ ਇਹ ਬੈਟਰੀ ਬੂਟਰੀ ਇਹ ਨਵੀਂ ਹੈ ਕਿ ਕੰਮ ਕੁੰਮ ਕਿਵੇਂ ਇਹਦਾ ਹੋਇਆ ਵਾ ਟਰੈਕਟਰ ਦਾ?
ਨਾਲ ਦਾ ਹੀ ਆ ਜੀ ਕੰਮ ਕੁੰਮ।
ਅੱਛਾ, ਨਾਲ ਦੇ ਹੋਇਆ ਵਾ।
ਖੁੱਲਿਆ ਨਹੀਂ, ਕੁਛ ਵੀ ਖੁੱਲਿਆ ਨਹੀਂ ਜੀ ਟਰੈਕਟਰ।
ਅੱਛਾ, ਖੁੱਲਿਆ ਨਹੀਂ, ਹਜੇ ਤੱਕ ਖੁੱਲਿਆ ਨਹੀਂ ਹੈਗਾ।
ਹਾਂਜੀ।
ਜਦੋਂ ਲਿਆਂਦਾ ਵਾ ਤੁਹਾਡਾ ਉਦੋਂ ਦੇ ਉਵੇਂ ਹੀ ਹੈਗਾ। ਇਹ ਨਵਾਂ ਲਿਆ ਸੀ ਕਿ ਪੁਰਾਣੀ ਦਿੱਤਾ ਸੀ ਤੁਸੀਂ?
ਹਾਂਜੀ। ਨਵਾਂ ਲਿੱਤਾ ਸੀ ਜੀ।
ਨਵਾਂ, ਚੱਲ ਤੁਹਾਡੇ ਪਹਿਲੇ ਨੰਬਰ ਹੀ ਹੈ।
ਹਾਂਜੀ।
ਤੇ ਨੰਬਰ ਕਿੱਥੋਂ ਦਾ ਇਹ?
ਬਰਨਾਲੇ ਦਾ ਜੀ।
ਬਰਨਾਲਾ ਨੰਬਰ ਹੈਗਾ।
ਹਾਂਜੀ।
ਬਰਨਾਲਾ ਨੰਬਰ ਹੈ, ਪਹਿਲੇ ਨਾਂ ਹੈਗਾ।
ਹਾਂਜੀ।
ਪਾਰਟੀ ਦੇ ਪਹਿਲੇ ਨਾਂ ਹੈਗਾ ਇਹ ਟਰੈਕਟਰ ਤੇ ਬਰਨਾਲਾ ਦਾ ਨੰਬਰ ਹੈਗਾ। ਤੁਹਾਨੂੰ ਟਰੈਕਟਰ ਦਿਖਾ ਦੇਣਾ ਸਾਰਾ। ਤੇ ਬਾਈ ਕੋਲ ਪਹਿਲੀ ਵਾਰ ਇਹਨੇ ਬਾਈ ਨਵਾਂ ਹੀ ਲੈ ਕੇ ਆਇਆ ਸੀ ਟਰੈਕਟਰ ਤੇ ਉਦੋਂ ਬਾਅਦ ਬਾਈ ਨੇ ਹੁਣ ਆਪਣੇ ਟਰੈਕਟਰ ਵੇਚਣਾ ਹੈਗਾ। ਤੇ ਇਹਦੇ ਡੈਕ ਡੁੱਕ ਲੱਗਿਆ ਹੋਇਆ, ਵੇਟ ਵੂਟ ਨਾਲ ਲੱਗੇ ਹੋਏ ਸਾਰੇ। ਤੇ ਟਰੈਕਟਰ ਬਾਈ ਕਹਿੰਦਾ ਕੰਮ ਹੋਇਆ ਵਾ ਸਾਰਾ ਲਗਭਗ, ਕੁਛ ਖੁਲਾਇਆ ਨਹੀਂ ਤੱਕ ਟਰੈਕਟਰ ਬਾਈ ਨੇ, ਕੋਈ ਜ਼ਰੂਰਤ ਹੀ ਨਹੀਂ ਪਈ ਬਾਈ ਨੂੰ, ਕੋਈ ਟਰੈਕਟਰ ਨਵਾਂ ਲਿਆਇਆ ਸੀ ਬਾਈ, ਉਹ ਵੀ ਚੱਲਦਾ ਆਇਆ ਹੈਗਾ। ਬਾਈ ਦਾ ਮੋਬਾਈਲ ਨੰਬਰ ਵੀ ਦੱਸਾਂਗੇ ਤੁਹਾਨੂੰ। ਤੇ ਬਾਈ, ਮੋਬਾਈਲ ਨੰਬਰ ਸੁਣਾ ਉਹਦਾ।
97799 ਜੀ।
97799।
90423।
90423।
ਹਾਂਜੀ।
ਬਾਈ ਨਾਲ ਕਨੈਕਟ ਕਰ ਸਕਦਾ, 97799 90423 ਬਾਈ ਦਾ ਮੋਬਾਈਲ ਨੰਬਰ ਹੈਗਾ। ਬਾਈ ਦਾ ਪਿੰਡ ਕਿਹੜਾ ਪੈ ਜਾਂਦਾ ਆਪਣੇ ਏਰੀਆ ਇਹ?
ਇਹ ਜੀ Mour Maksutha ਪਿੰਡ ਆ ਜੀ।
ਹਾਂਜੀ, ਜ਼ਿਲ੍ਹਾ ਬਰਨਾਲਾ।
ਤਪਾ ਏਰੀਆ ਪੈ ਜਾਂਦਾ ਜੀ।
ਠੀਕ ਆ ਜੀ। ਇਹ ਜ਼ਿਲ੍ਹਾ ਬਰਨਾਲਾ। ਹਾਂ, ਜ਼ਿਲ੍ਹਾ ਬਰਨਾਲਾ ਪੈ ਜਾਂਦਾ ਹੈਗਾ, ਨੇੜੇ ਤਪਾ ਆ ਜਾਂਦਾ ਹੈਗਾ।
ਹਾਂਜੀ।
Mour Maksutha ਪਿੰਡ ਹੈਗਾ। ਬਾਈ ਦਾ ਮੋਬਾਈਲ ਨੰਬਰ ਤੁਹਾਨੂੰ ਸਕਰੀਨ ਤੇ ਵੀ ਚੱਲੂਗਾ ਤੇ ਤੁਹਾਨੂੰ ਉਹ ਵੀ ਦਿਖਾਵਾਂਗੇ। ਤੇ ਬਾਈ, ਇੱਕ ਵਾਰ ਸਟਾਰਟ ਕਰਕੇ ਦਿਖਾਈਂ ਮਾੜਾ ਜਿਹਾ ਇੱਕ ਵਾਰੀ। ਜਾਂ ਬਾਈ ਤੋਂ ਮਾੜਾ ਜਿਹਾ ਸਟਾਰਟ ਕਰ। ਰੇਸ ਦਿਓ ਮਾੜਾ ਜਿਹਾ, ਰੇਸ ਦਿਓ।
ਜਿਸ ਵੀਰ ਨੇ ਟਰੈਕਟਰ ਲੈਣਾ ਹੋਵੇ ਬਾਈ, ਟਰੈਕਟਰ ਲੈ ਸਕਦਾ, ਕਨੈਕਟ ਕਰ ਸਕਦਾ। ਘਰੇ ਟਰੈਕਟਰ ਹੈਗਾ ਇਹ ਤੇ ਬਾਈ ਦੇ ਨਾਂ ਤੇ ਹੀ ਹੈਗਾ ਇਹ, ਆਪਦੇ ਨਾਂ ਤੇ ਹੀ ਹੈ ਵੀਰੇ ਤੇਰੇ, ਹੈ ਨਾ? ਬਾਈ ਦੇ ਨਾਂ ਤੇ ਹੀ ਹੈਗਾ ਨੰਬਰ ਹੈ। ਤੇ ਹੋਰ ਵੀਡੀਓ ਦੇਖਣ ਵਾਸਤੇ ਸਾਡੇ ਚੈਨਲ ਨਾਲ ਬਣੇ ਰਹੋ। ਸਤਿ ਸ੍ਰੀ ਅਕਾਲ ਦੋਸਤੋ।